ਅੱਜ ਵਿਸ਼ਾ ਹੈ ਜੀ, ਮੈਂ ਪਿਛਲੇ 3-4 ਦਿਨਾਂ ਤੋਂ ਦੇਖ ਰਿਹਾ ਹਾਂ ਕਿ ਸਾਰੇ ਪੰਜਾਬ ਦੇ ਵਿੱਚ ਮੌਜੂਦਾ ਸਰਕਾਰ ਦੇ ਮੰਤਰੀ, ਮੌਜੂਦਾ ਸਰਕਾਰ ਦੇ ਐਮਐਲਏ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਪਿੰਡਾਂ ਦੇ, ਸ਼ਹਿਰਾਂ ਦੇ ਸਕੂਲਾਂ ਦੇ ਵਿੱਚ, elementary school, high school, senior secondary school, ਉਹਨਾਂ ਦੇ ਵਿੱਚ ਰਿਪੇਅਰ ਦੇ ਕੰਮਾਂ ਦਾ ਉਦਘਾਟਨ ਕਰ ਰਹੇ ਆ। ਔਰ ਹਰ ਥਾਂ ਤੇ ਇੱਕ ਸਟੀਰੀਓਟਾਈਪ ਬੈਨਰ ਲਾਏ ਗਏ ਆ, ਜਿਸ 'ਚ ਮੁੱਖ ਮੰਤਰੀ ਸ੍ਰੀ ਭਗਵੰਤ ਮਾਨ ਜੀ ਦੀ ਫੋਟੋ ਹੈ। ਔਰ ਲੋਕਾਂ ਨੂੰ ਇਹ ਕਿਹਾ ਗਿਆ ਹੈ ਕਿ ਸਿੱਖਿਆ ਕ੍ਰਾਂਤੀ ਆ ਗਈ ਹੈ ਤੇ ਉਹਦੇ ਤਹਿਤ ਇਹ ਪ੍ਰੋਗਰਾਮ ਦਾ ਆਯੋਜਨ ਕੀਤਾ ਜਾ ਰਿਹਾ। ਔਰ ਕਿਸੇ ਥਾਂ ਤੇ ਬਾਥਰੂਮਾਂ ਦੀ ਰਿਪੇਅਰ ਹੈ, ਕਿਸੇ ਥਾਂ ਤੇ ਚਾਰ ਦੀਵਾਰੀ ਦੀ ਰਿਪੇਅਰ ਹੈ, ਕਿਸੇ ਥਾਂ ਤੇ ਕੁਝ ਕਮਰੇ ਪਾਉਣ ਦੀ ਗੱਲ ਕਹੀ ਜਾ ਰਹੀ ਹੈ। ਮੈਂ ਇਸ ਗੱਲ ਵਿੱਚ ਨਹੀਂ ਜਾਣਾ, ਕਿਉਂਕਿ ਮੈਨੂੰ ਘੱਟੋ ਘੱਟ ਬਾਕੀ ਮੈਂ ਹਲਕਿਆਂ ਦੀ ਨਾ ਗੱਲ ਕਰਾਂ, ਮੈਂ ਪੱਟੀ ਵਿਧਾਨ ਸਭਾ ਹਲਕੇ ਦੀ ਗੱਲ ਕਰਾਂ ਤੇ ਮੈਨੂੰ ਇਸ ਹਲਕੇ ਦੇ ਵਿੱਚ ਪੈਂਦੇ 157 ਸਕੂਲ, ਉਹਨਾਂ ਦੀ ਕੱਲੀ ਕੱਲੀ ਗੱਲ ਦਾ ਪਤਾ ਹੈ। ਸਾਡੀ ਸਰਕਾਰ ਦੇ ਦਰਮਿਆਨ ਸਾਰੇ ਦੇ ਸਾਰੇ ਸਕੂਲ ਸਮਾਰਟ ਸਕੂਲ ਬਣੇ, ਸਾਰੇ ਸਕੂਲਾਂ ਵਿੱਚ ਕਮਰੇ ਪੂਰੇ ਕੀਤੇ ਗਏ, ਸਾਰੇ ਸਕੂਲਾਂ ਦੀਆਂ ਚਾਰ ਦੀਵਾਰੀਆਂ ਕੀਤੀਆਂ ਗਈਆਂ, ਗੇਟ ਲਾਏ ਗਏ, ਫਰਨੀਚਰ ਪੂਰਾ ਕੀਤਾ ਗਿਆ, ਡੈਸਕ ਪੂਰੇ ਕੀਤੇ ਗਏ, ਵਰਦੀਆਂ ਸ਼ਾਨਦਾਰ ਦਿੱਤੀਆਂ ਗਈਆਂ। ਇੱਕ ਰੂਟੀਨ ਵਰਕ ਹੁੰਦਾ ਹੈ ਜਿਹੜਾ ਸਕੂਲਾਂ ਦੇ ਵਿੱਚ ਨਿੱਕਾ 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 ਚੱਲਦਾ ਹੀ ਰਹਿੰਦਾ ਹੈ। ਕਿਤੇ ਲੱਖ ਰੁਪਇਆ ਗ੍ਰਾਂਟ ਆਈ, ਕਿਤੇ 2 ਲੱਖ ਆ ਗਈ, ਕਿਤੇ 4 ਲੱਖ ਆ ਗਈ। ਉਹ ਐਜੂਕੇਸ਼ਨ ਡਿਪਾਰਟਮੈਂਟ ਦੀ ਕੁਝ ਸੈਂਟਰ ਸਰਕਾਰ ਦੀਆਂ ਸਕੀਮਾਂ ਨੇ, ਕੁਝ ਪੰਜਾਬ ਸਰਕਾਰ ਦੀਆਂ ਸਕੀਮਾਂ ਨੇ, ਉਹ ਚੱਲਦੀਆਂ ਰਹਿੰਦੀਆਂ ਨੇ। ਉਹਦੇ ਤਹਿਤ ਰਿਪੇਅਰ ਵਰਕ ਚੱਲਦਾ ਰਹਿੰਦਾ ਹੈ। ਦੇਖੋ, ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਕ੍ਰਾਂਤੀ ਸ਼ਬਦ ਹੈ, ਕ੍ਰਾਂਤੀ, ਸਿੱਖਿਆ ਕ੍ਰਾਂਤੀ, ਇਹਦਾ ਮਤਲਬ ਹੈ ਕਿ ਬਦਲਾਅ, ਇਹਦਾ ਮਤਲਬ ਹੈ ਕਿ ਤਬਦੀਲੀ, ਇਹਦਾ ਮਤਲਬ ਹੈ ਕਿ ਪਿਛਲੇ ਸਿਸਟਮ ਨੂੰ ਰੱਦ ਕਰਕੇ ਅਸੀਂ ਕੋਈ ਨਵਾਂ ਸਿਸਟਮ ਲੈ ਕੇ ਆਈਏ ਔਰ ਉਹਦੇ ਤਹਿਤ ਇਹ ਇੱਕ ਨਵਾਂ ਨਾਅਰਾ ਦਿੱਤਾ ਗਿਆ। ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਪਹਿਲਾਂ ਲੋਕਾਂ ਨੂੰ 2022 ਦੇ ਵਿੱਚ ਉਦੋਂ ਇਨਕਲਾਬ ਦਾ ਨਾਅਰਾ ਦਿੱਤਾ ਗਿਆ, ਉਦੋਂ ਵੀ ਬਦਲਾਅ ਦਾ ਨਾਅਰਾ, ਇੱਕ ਇੱਕ ਮੌਕਾ ਬਦਲਾਅ ਨੂੰ ਦੇ ਦਿਓ। ਉਦੋਂ ਕੇਜਰੀਵਾਲ ਸਾਹਿਬ ਦੇ ਨਾਂ ਤੇ ਵੋਟਾਂ ਮੰਗੀਆਂ ਗਈਆਂ ਤੇ 3 ਸਾਲਾਂ ਵਿੱਚ ਜੋ ਬਦਲਾਅ ਲੋਕ ਵੇਖ ਰਹੇ ਆ, ਜੋ ਬਦਲਾਅ ਮੁਲਾਜ਼ਮ ਵੇਖ ਰਹੇ ਆ, ਜੋ ਬਦਲਾਅ ਸਾਡੇ ਜਿਹੜੇ ਕਿਸਾਨ ਭਰਾ ਵੇਖ ਰਹੇ, ਉਹ ਲੋਕਾਂ ਦੇ ਸਾਹਮਣੇ ਆ। ਪਰ ਮੈਂ ਖਾਸ ਕਰਕੇ ਅੱਜ ਇੱਥੇ ਸਿਰਫ ਤੇ ਸਿਰਫ ਵਿਸ਼ੇਸ਼ ਤੌਰ ਤੇ ਐਜੂਕੇਸ਼ਨ ਦੇ ਸੰਬੰਧ ਵਿੱਚ ਗੱਲ ਕਰਨਾ ਚਾਹੁੰਦਾ ਹਾਂ ਕਿ ਮੈਂ ਕੋਈ, ਵੇਖੋ, ਮੈਨੂੰ ਸਾਰੀ ਗੱਲ ਦਾ ਪਤਾ, ਮੈਂ ਕੋਈ ਕੰਟਰੋਵਰਸੀ ਨਹੀਂ ਕਰਨਾ ਚਾਹੁੰਦਾ ਵੀ ਕਿਸ ਥਾਂ ਦੀ ਦੀਵਾਰ ਪਹਿਲਾਂ ਬਣੀ ਸੀ, ਕਿੱਥੇ ਬਾਥਰੂਮ ਪਹਿਲਾਂ ਬਣੇ ਸੀ, ਕਿੱਥੇ ਕਮਰੇ ਪਹਿਲਾਂ ਬਣੇ ਸੀ, ਇਹ ਅੱਜ ਕਿਉਂ ਉਦਘਾਟਨ ਨਹੀਂ ਕੀਤੇ ਗਏ। ਮੈਂ ਇਸ ਗੱਲ ਵਿੱਚ ਨਹੀਂ ਪੈਣਾ, ਮੈਨੂੰ ਕੱਲੀ ਕੱਲੀ ਗੱਲ ਦਾ ਪਤਾ। ਪਰ ਮੈਂ ਸਿਰਫ ਇਹ ਗੱਲ ਕਹਿਣਾ ਚਾਹੁੰਦਾ ਕਿ ਮੁੱਢਲੇ ਤੌਰ ਤੇ ਜਿਹੜਾ ਸ਼ਬਦ ਸਿੱਖਿਆ ਕ੍ਰਾਂਤੀ ਵਰਤਿਆ ਗਿਆ ਹੈ, ਇਹ ਕ੍ਰਾਂਤੀ ਨਹੀਂ ਗੀ, ਇਹ ਸਕੂਲਾਂ ਦੀ ਰੂਟੀਨ ਰਿਪੇਅਰ ਵਰਕ ਹੈ। ਸਕੂਲਾਂ ਦਾ ਰੂਟੀਨ ਰਿਪੇਅਰ ਵਰਕ ਹੈ, ਜਿਹਦੇ ਤੇ ਰਿਪੇਅਰ ਵਰਕ ਤੇ ਕਦੇ ਨੀਂਹ ਪੱਥਰ ਜਾਂ ਉਦਘਾਟਨੀ ਪੱਥਰ ਨਹੀਂ ਲੱਗਦੇ। ਉਹ ਆਲਰੇਡੀ ਚੱਲਦਾ ਰਹਿੰਦਾ ਕਿ ਜੇ ਸਾਡੇ ਪੱਟੀ ਹਲਕੇ ਵਿੱਚ ਕੋਈ ਨਵਾਂ ਸਕੂਲ ਬਣਦਾ, ਕੋਈ ਨਵੀਂ ਬਿਲਡਿੰਗ ਬਣਦੀ, ਕੋਈ ਨਵੀਂ ਕੰਮ ਹੁੰਦਾ, ਜਾਂ ਪਹਿਲਾਂ ਜੇ ਕੋਈ ਚਾਰ ਦੀਵਾਰੀ ਕਰਦੇ ਮੌਕੇ ਕੋਈ ਉਦਘਾਟਨ ਕੀਤਾ ਹੁੰਦਾ, ਨੀਂਹ ਪੱਥਰ ਰੱਖਿਆ ਹੁੰਦਾ, ਤੇ ਅੱਜ ਜੇ ਉਹਦੇ ਵਾਸਤੇ ਕੁਝ ਕਰਦੇ ਤੇ ਸਾਨੂੰ ਚੰਗਾ ਲੱਗਣਾ ਸੀ। ਖੈਰ, ਮੈਂ ਇਸ ਗੱਲ ਵਿੱਚ ਵੀ ਨਹੀਂ ਜਾਂਦਾ, ਪਰ ਮੈਂ ਤੁਹਾਨੂੰ ਇੱਕ ਦੱਸਣਾ ਚਾਹੁੰਦਾ ਹਾਂ ਕਿ ਜਿਹੜੀ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਆ, ਉਹ ਸਿੱਖਿਆ ਕ੍ਰਾਂਤੀ ਅਸਲ ਦੇ ਵਿੱਚ ਪਿਛਲੀ ਕਾਂਗਰਸ ਸਰਕਾਰ ਵੇਲੇ ਆਈ ਸੀ। ਕਿਉਂਕਿ ਮੈਂ ਇੱਕ ਡਿਟੇਲ 'ਚ ਜਾਣਾ ਚਾਹੁੰਦਾ ਹਾਂ ਕਿ ਇਹ ਲੋਕਾਂ ਨੂੰ ਜਿਹੜੇ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਬੁੱਧੂ ਬਣਾਉਂਦੇ ਆ, ਮੈਂ ਉਹਦਾ ਤੁਹਾਡੇ ਸਾਹਮਣੇ ਪਾਜ ਉਘੇੜਨਾ ਚਾਹੁੰਦਾ ਹਾਂ ਕਿ ਸਿੱਖਿਆ ਕ੍ਰਾਂਤੀ ਜਿਹੜੀ ਹੈ, 2018 ਦੇ ਵਿੱਚ ਪੰਜਾਬ ਸਰਕਾਰ ਨੇ ਜਦੋਂ ਵੇਖਿਆ ਕਿ ਸਾਡੇ 12,000 ਪਿੰਡ ਜਿਹੜੇ ਪੰਜਾਬ ਦੇ ਨੇ, ਉਹਨਾਂ ਵਿੱਚ ਸਕੂਲਾਂ ਦੀ ਹਾਲਤ ਬਹੁਤ ਮਾੜੀ ਹੈ, ਬਿਲਡਿੰਗਾਂ ਦੀ ਹਾਲਤ ਖੰਡਰਨੁਮਾ ਸੀ ਔਰ ਕਿਸੇ ਨੂੰ ਪਤਾ ਨਹੀਂ ਸੀ ਲੱਗਦਾ ਕਿ ਸਕੂਲ ਕਿੱਥੇ ਹੈ, ਤਬੇਲਾ ਕਿੱਥੇ ਹੈ, ਔਰ ਕੋਈ ਸਕੂਲਾਂ ਦੀ ਬਿਲਡਿੰਗ ਕੋਈ ਟੁੱਟੀ ਸੀ, ਭੱਜੀ ਸੀ, ਕੋਈ ਰੰਗ ਨਹੀਂ ਸੀ, ਕੋਈ ਰੋਗਨ ਨਹੀਂ ਸੀ, ਕਿਤੇ ਟੀਚਰਾਂ ਦੀ ਗਿਣਤੀ ਪੂਰੀ ਨਹੀਂ ਸੀ। ਔਰ ਉਸ ਵੇਲੇ ਸਾਡੀ ਪੰਜਾਬ ਸਰਕਾਰ ਨੇ, ਕਾਂਗਰਸ ਸਰਕਾਰ ਨੇ ਸਕੂਲਾਂ ਨੂੰ ਸਮਾਰਟ ਸਕੂਲ ਬਣਾਉਣ ਵਾਸਤੇ ਮੁਹਿੰਮ ਆਰੰਭ ਕੀਤੀ। ਔਰ ਮੈਂ ਸਮਾਰਟ ਸਕੂਲ ਦੀ ਇੱਕ ਬੇਨਤੀ ਕਰਨਾ ਚਾਹੁੰਦਾ, ਉਹਦੇ ਵਿੱਚ 16 ਪੈਰਾਮੀਟਰ ਸਨ। ਸਮਾਰਟ ਸਕੂਲ ਇਹ ਨਹੀਂ ਸੀ ਕਿ ਜਿਵੇਂ ਇਹ ਕਹਿੰਦੇ ਸੀ, ਲਓ ਜੀ ਡੱਬਾ ਲੈ ਕੇ ਰੰਗ ਮਾਰ ਕੇ ਤੇ ਸਮਾਰਟ ਸਕੂਲ ਬਣਾ ਤੇ। ਉਹਦੇ ਵਿੱਚ ਇੱਕ ਕੰਪੋਨੈਂਟ ਸੀ ਕਿ ਸਕੂਲ ਨੂੰ ਰੰਗ ਬਰੰਗਾ ਦਿੱਖ ਦੇਣੀ ਹੈ। ਇੱਕ ਕੰਪੋਨੈਂਟ ਸੀ, ਉਹਦੇ ਵਿੱਚ ਤਿੱਖੇ ਰੰਗਾਂ ਦਾ ਇਸਤੇਮਾਲ ਕੀਤਾ ਗਿਆ। ਸਕੂਲ ਦੀਆਂ ਚਾਰ ਦੀਵਾਰੀਆਂ ਤੇ ਵੰਨ ਸੁਵੰਨੇ ਸਿੱਖਿਆ ਨਾਲ, ਪੜ੍ਹਾਈ ਨਾਲ ਸੰਬੰਧਿਤ ਨਾਅਰੇ ਲਿਖੇ ਗਏ ਔਰ ਬੱਚਿਆਂ ਨੂੰ ਐਜੂਕੇਟ ਕੀਤਾ ਗਿਆ। ਔਰ ਉਹਦੇ ਵਿੱਚ ਇਹ ਸੀ ਕਿ ਸਮਾਰਟ ਸਕੂਲਾਂ ਦੇ ਵਿੱਚ ਹਰ ਇੱਕ 50 ਬੱਚਿਆਂ ਪਿੱਛੇ ਇੱਕ ਸਕੂਲ ਦੇ ਵਿੱਚ LED ਤੇ ਪ੍ਰੋਜੈਕਟਰ ਦਾ ਪ੍ਰਬੰਧ ਕੀਤਾ ਗਿਆ। ਉੱਥੇ ਸਮਾਰਟ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਨਵੀਆਂ ਵਰਦੀਆਂ ਦਿੱਤੀਆਂ ਗਈਆਂ। ਸਮਾਰਟ ਸਕੂਲਾਂ ਦੇ ਵਿੱਚ ਲਾਜ਼ਮੀ ਬਣਾਇਆ ਗਿਆ ਕਿ ਉੱਥੇ ਘੱਟੋ ਘੱਟ ਲਾਇਬ੍ਰੇਰੀ ਚਾਹੀਦੀ ਹੈ ਬੱਚਿਆਂ ਵਾਸਤੇ, ਪਖਾਨੇ ਚਾਹੀਦੇ ਆ, ਬਾਥਰੂਮ ਬੱਚਿਆਂ ਵਾਸਤੇ, ਲੜਕੀਆਂ ਵਾਸਤੇ, ਲੜਕਿਆਂ ਵਾਸਤੇ ਵੱਖੋ ਵੱਖਰੇ ਚਾਹੀਦੇ ਆ। ਔਰ ਉਹਦੇ ਨਾਲ ਨਾਲ ਇਹ ਵੀ ਗੱਲ ਕਹੀ ਗਈ ਕਿ ਜਿਹੜੀ ਦੋ ਬੋਰਡ ਲੱਗਣਗੇ, ਜਿਹੜੇ ਅਧਿਆਪਕ ਚੰਗਾ ਕੰਮ ਕਰਨਗੇ ਉਹਨਾਂ ਦੇ ਵਾਸਤੇ ਵੀ ਆਨਰ ਰੋਲ ਲੱਗੇਗਾ। ਜੇ ਕੋਈ ਵਿਦਿਆਰਥੀ ਅੱਛੀ ਪਰਫਾਰਮੈਂਸ ਦਿੰਦਾ ਹੈ ਤੇ ਉਹਨਾਂ ਦੇ ਨਾਂ ਵੀ ਉਹਨਾਂ ਬੋਰਡਾਂ ਤੇ ਡਿਸਪਲੇ ਕੀਤੇ ਜਾਣਗੇ। ਔਰ ਇਹ ਸਾਰੀਆਂ ਗੱਲਾਂ ਨਾਲ ਮੈਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਪਿਛਲੇ ਸਮੇਂ ਦੇ ਦੌਰਾਨ ਸਾਡੇ ਪੱਟੀ ਵਿਧਾਨ ਸਭਾ ਹਲਕੇ ਦੇ 157 ਸਕੂਲ ਸਾਰੇ ਦੇ ਸਾਰੇ ਸਮਾਰਟ ਬਣ ਗਏ। ਔਰ ਪਿੰਡਾਂ ਦੇ ਵਿੱਚ ਜਿੰਨੇ ਵੀ ਲੋਕਾਂ ਦੇ ਘਰ ਨੇ, ਉਹਨਾਂ ਸਾਰਿਆਂ ਤੋਂ ਸਾਡੇ ਸਕੂਲਾਂ ਦੀਆਂ ਬਿਲਡਿੰਗਾਂ ਖੂਬਸੂਰਤ ਨਜ਼ਰ ਆਉਣ ਲੱਗ ਪਈਆਂ। ਔਰ ਸਾਡੀ ਸਰਕਾਰ ਵਿੱਚ ਇਸ ਗੱਲ ਦੀ, ਕਿਉਂਕਿ ਲੋਕ ਗਿਲਾ ਕਰਦੇ ਸਨ ਕਿ ਸਾਡੇ ਟੀਚਰ ਨਹੀਂ ਪੂਰੇ, ਅਧਿਆਪਕਾਂ ਤੋਂ ਬਿਨਾਂ ਕੋਈ ਕੌਣ ਪੜ੍ਹੇਗਾ। ਸਾਡੇ ਇਹੋ ਜਿਹੀ ਹਾਲਤ ਸੀ ਕਿ ਜਿੱਥੇ 10-10 ਟੀਚਰ ਚਾਹੀਦੇ ਆ, ਉੱਥੇ ਦੋ ਦੋ ਟੀਚਰ ਸੀ। ਮਤਲਬ ਕਿ ਡਰਾਇੰਗ ਵਾਲਾ ਟੀਚਰ ਹੀ ਅੰਗਰੇਜ਼ੀ ਪੜ੍ਹਾਉਂਦਾ ਸੀ, ਡਰਾਇੰਗ ਵਾਲਾ ਟੀਚਰ ਹੀ ਸਾਇੰਸ ਪੜ੍ਹਾਉਂਦਾ ਸੀ। ਪਰ ਕਾਂਗਰਸ ਸਰਕਾਰ ਵੇਲੇ ਸਾਡੇ ਹਲਕੇ ਦੇ ਸਾਰੇ ਸਕੂਲਾਂ ਵਿੱਚ ਟੀਚਰਾਂ ਦੀ ਗਿਣਤੀ ਪੂਰੀ ਕੀਤੀ ਗਈ। ਜਦੋਂ ਸਾਡੀ ਸਰਕਾਰ ਜਾਣ ਵਾਲੀ ਸੀ 2021 ਦੇ ਵਿੱਚ, ਇੱਕ ਇਨਕਲਾਬੀ ਫੈਸਲਾ ਕਾਂਗਰਸ ਸਰਕਾਰ ਨੇ ਲਿਆ ਕਿ ਉਹਦੇ ਵਿੱਚ ਇੱਕ ਐਕਟ ਪਾਸ ਕੀਤਾ ਪੰਜਾਬ ਦੀ ਵਿਧਾਨ ਸਭਾ ਵਿੱਚ ਕਿ Posting of Teacher in Disadvantage Area। ਉਹਦੇ ਵਿੱਚ ਡਿਸਐਡਵਾਂਟੇਜ ਏਰੀਆ ਕਿਹੜਾ ਸੀ? ਉਹਨਾਂ ਨੇ ਤੈਅ ਕੀਤਾ ਕਿ ਜਿਹੜੇ ਬਾਰਡਰ ਸਰਹੱਦੀ ਜ਼ਿਲ੍ਹੇ ਨੇ, ਉਹਨਾਂ ਨੂੰ ਡਿਸਐਡਵਾਂਟੇਜ ਏਰੀਆ ਡਿਕਲੇਅਰ ਕੀਤਾ। ਔਰ ਉਸ ਐਕਟ ਦੇ ਵਿੱਚ ਪ੍ਰੋਵੀਜ਼ਨ ਕੀਤੀ ਗਈ ਕਿ ਜਿਹੜੇ ਵੀ ਟੀਚਰ ਨਵੇਂ ਭਰਤੀ ਹੋਣਗੇ, ਉਹਨਾਂ ਦਾ 3 ਸਾਲ ਦਾ ਪ੍ਰੋਬੇਸ਼ਨ ਪੀਰੀਅਡ ਉਹ ਸਾਡੇ ਸਰਹੱਦੀ ਜ਼ਿਲ੍ਹਿਆਂ ਵਿੱਚ ਉਹਨਾਂ ਦਾ ਲਾਇਆ ਜਾਏਗਾ। ਕਿਸੇ ਦੀ ਬਦਲੀ ਨਹੀਂ ਕੀਤੀ ਜਾਏਗੀ, ਉਹਨਾਂ ਨੂੰ 3 ਸਾਲ ਇੱਥੇ ਲਾਉਣੇ ਹੀ ਪੈਣਗੇ। ਔਰ ਉਸ ਐਕਟ ਦੀ ਬਦੌਲਤ ਸਾਡੇ ਇੱਥੇ ਘੱਟੋ ਘੱਟ 850 ਟੀਚਰ ਸਾਡੇ ਤਰਨਤਾਰਨ ਜ਼ਿਲ੍ਹੇ ਵਿੱਚ ਆਇਆ। ਸਾਡੇ ਸਾਰੇ ਸਰਹੱਦੀ, ਈਵਨ ਰਤੋਕੇ ਤੱਕ, ਖੇਮਕਰਨ ਤੱਕ, ਸਾਡੇ ਹਲਕੇ ਦੇ ਸਾਰੇ ਪਿੰਡਾਂ ਦੇ ਸਕੂਲ ਜਿਹੜੇ ਟੀਚਰਾਂ ਨਾਲ ਭਰ ਗਏ। ਉਹਦੇ ਦੇ ਨਾਲ ਨਾਲ ਮੈਂ ਇੱਕ ਹੋਰ ਗੱਲ ਕਰਨਾ ਚਾਹੁੰਦਾ। ਸਿੱਖਿਆ ਕ੍ਰਾਂਤੀ ਦੇ ਵਿੱਚ ਕਾਂਗਰਸ ਸਰਕਾਰ ਵੇਲੇ ਇੱਕ ਹੋਰ ਕਦਮ ਪੁੱਟਿਆ ਗਿਆ। ਉਹ ਇੱਕ ਬੜਾ ਇਤਿਹਾਸਕ ਕਦਮ ਸੀ ਕਿ ਜਦੋਂ ਦਾ ਦੇਸ਼ ਆਜ਼ਾਦ ਹੋਇਆ ਸੀ, ਉਸ ਵੇਲੇ ਤੋਂ ਲੈ ਕੇ ਇੱਕ ਪ੍ਰਥਾ ਸੀ ਕਿ 6 ਸਾਲ ਦਾ ਬੱਚਾ ਸਰਕਾਰੀ ਸਕੂਲ ਵਿੱਚ ਦਾਖਲਾ ਲੈ ਸਕਦਾ। ਜਦੋਂ ਕਿ ਉਹਦੇ ਮੁਕਾਬਲੇ ਤੇ ਜਿਹੜੇ ਪ੍ਰਾਈਵੇਟ ਸਕੂਲ ਖੁੱਲ੍ਹੇ ਸਨ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਉੱਥੇ 3 ਸਾਲ ਦਾ, 3.5 ਸਾਲ ਦਾ ਬੱਚਾ ਪਹਿਲਾਂ LKG ਕਰਦਾ ਸੀ, ਪ੍ਰੀ ਨਰਸਰੀ ਕਰਦਾ ਸੀ, LKG ਕਰਦਾ ਸੀ, UKG ਕਰਦਾ, ਫਿਰ ਫਸਟ ਵਿੱਚ ਹੁੰਦਾ ਸੀ। ਇਹ ਜਿਹੜੀ ਡਿਸਪੈਰਿਟੀ ਸੀ, ਉਹਦੇ ਕਰਕੇ ਸਾਡੇ ਸਰਕਾਰੀ ਸਕੂਲਾਂ ਨੂੰ ਬੜੀ ਢਾਹ ਲੱਗ ਰਹੀ ਸੀ। ਸਾਡੀ ਕਾਂਗਰਸ ਸਰਕਾਰ ਵੇਲੇ ਗੱਲ ਤੇ ਵਿਚਾਰ ਕੀਤੀ ਗਈ ਵੀ ਘੱਟੋ ਘੱਟ ਜਿਹੜੇ ਸਰਕਾਰੀ ਸਕੂਲਾਂ ਵਿੱਚ ਵੀ ਪ੍ਰੀ ਨਰਸਰੀ ਦੀਆਂ ਕਲਾਸਾਂ ਸ਼ੁਰੂ ਕੀਤੀਆਂ ਜਾਣ। ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ 2018 ਦੇ ਵਿੱਚ ਪ੍ਰੀ ਨਰਸਰੀ ਦੀਆਂ ਕਲਾਸਾਂ ਸ਼ੁਰੂ ਕੀਤੀਆਂ ਗਈਆਂ। ਜਿਹੜੀ 6 ਸਾਲ ਦੀ ਉਮਰ ਦੀ ਹੱਦ ਸੀ, ਉਸ ਉਮਰ ਨੂੰ ਘਟਾ ਕੇ 3 ਸਾਲ ਕੀਤਾ ਗਿਆ। ਦੇਖੋ, ਇਹ ਕ੍ਰਾਂਤੀ ਹੈ ਜਿਹੜਾ ਸਰਕਾਰੀ ਸਕੂਲਾਂ ਵਿੱਚ ਮਤਲਬ ਕਿ ਇੱਕ ਮਿੱਥ ਸੀਗੀ, ਮਿੱਥ ਨਹੀਂ ਸੀ, ਇੱਕ ਚੱਲ ਰਹੀ ਸੀ ਪਾਲਿਸੀ ਕਿ 6 ਸਾਲ ਤੋਂ ਘੱਟ ਬੱਚਾ ਦਾਖਲਾ ਨਹੀਂ ਲੈ ਸਕਦਾ। ਇਹ ਕਾਂਗਰਸ ਸਰਕਾਰ ਨੇ ਪਾਲਿਸੀ 70 ਸਾਲ ਤੋਂ ਬਾਅਦ ਬਦਲੀ ਕਿ ਉੱਥੇ 3 ਸਾਲ ਦਾ ਬੱਚਾ ਦਾਖਲਾ ਲੈ ਸਕਦਾ ਹੈ। ਪਹਿਲਾਂ ਪ੍ਰੀ ਨਰਸਰੀ ਕਰੇਗਾ, ਫਿਰ ਨਰਸਰੀ ਕਰੇਗਾ, ਫਿਰ LKG ਕਰੇਗਾ, ਫਿਰ UKG ਕਰੇਗਾ, ਫਿਰ ਫਸਟ ਕਰੇਗਾ। ਔਰ ਉਹਦੇ ਤਹਿਤ ਅਸੀਂ ਸਾਰੇ ਟੀਚਰਾਂ ਦਾ ਪ੍ਰਬੰਧ ਵੀ ਕੀਤਾ। ਔਰ ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਜਦੋਂ ਪ੍ਰੀ ਨਰਸਰੀ ਦੀਆਂ ਕਲਾਸਾਂ ਪੰਜਾਬ ਵਿੱਚ ਸ਼ੁਰੂ ਕੀਤੀਆਂ ਗਈਆਂ ਤੇ ਪੰਜਾਬ ਦੇ ਵਿੱਚ ਸਰਕਾਰੀ ਸਕੂਲਾਂ ਵਿੱਚ ਪੜ੍ਹਨ ਵਾਲੇ ਵਿਦਿਆਰਥੀਆਂ ਦੀ ਗਿਣਤੀ 3 ਲੱਖ ਹੋਰ ਵੱਧ ਗਈ। 3 ਲੱਖ ਨਵਾਂ ਵਿਦਿਆਰਥੀ ਆਇਆ। ਔਰ ਸਾਡੇ ਟੀਚਰ ਜਿਹੜੇ ਸੀਗੇ, ਉਹ ਟੀਚਰਾਂ ਨੇ ਇੰਨੀ ਮਿਹਨਤ ਕੀਤੀ ਕਿ ਬਹੁਤ ਸਾਰੇ ਬੱਚੇ, ਸੈਂਕੜੇ ਬੱਚੇ, ਹਜ਼ਾਰਾਂ ਲੱਖਾਂ ਬੱਚੇ ਉਹ ਜਿਹੜੇ ਪ੍ਰਾਈਵੇਟ ਸਕੂਲਾਂ ਨੂੰ ਛੱਡ ਛੱਡ ਕੇ ਉਹ ਸਰਕਾਰੀ ਸਕੂਲਾਂ 'ਚ ਆਉਣ ਲੱਗ ਪਏ। ਜਦੋਂ ਮਤਲਬ ਕਿ ਚੰਗੀ ਦੁਕਾਨਦਾਰੀ, ਜਦੋਂ ਅੱਜ ਦੇ ਮਾਹੌਲ ਦੇ ਵਿੱਚ ਚੰਗੇ ਮਾਲ, ਚੰਗੀਆਂ ਦੁਕਾਨਾਂ, ਚੰਗੇ ਕਾਰੋਬਾਰ ਜਦੋਂ ਦਿਸਣਗੇ, ਉਹਨੇ ਕਿਹਾ ਵੀ ਜੋ ਦਿਖਤਾ ਹੈ ਉਹ ਵਿਕਤਾ ਹੈ। ਉਹਦੇ ਮੁਤਾਬਕ ਸ਼ਾਨਦਾਰ ਬਿਲਡਿੰਗਾਂ, ਪਾਲਿਸੀ ਵਿੱਚ ਚੇਂਜ ਕੀਤੀ ਔਰ ਸਾਡੇ ਬੱਚਿਆਂ ਦੀਆਂ ਯੂਨੀਫਾਰਮਾਂ ਸ਼ਾਨਦਾਰ ਕੀਤੀਆਂ। ਉਹਦੇ ਕਰਕੇ ਬੱਚਿਆਂ ਦੀ ਕਰੇਜ਼ ਪੈਦਾ ਹੋਈ, ਟੀਚਰ ਪੂਰੇ ਕੀਤੇ। ਜਦੋਂ ਪੜ੍ਹਾਈ ਬਕਾਇਦਾ ਹੋਈ ਤੇ ਉਹਦਾ ਰਿਜ਼ਲਟ ਸਾਹਮਣੇ ਆਉਣਾ ਸੀ। ਤੇ ਮੈਂ ਇੱਥੇ ਵੇਖਦਾ ਰਿਹਾ ਕਿ ਸਾਡੇ ਜਿਵੇਂ ਕੈਰੋਂ ਦੇ ਵਿੱਚ ਹਾਈ ਸਕੂਲ ਸੀ ਔਰ ਉਹਦੀ ਬਿਲਡਿੰਗ ਖੰਡਰ ਬਣ ਚੁੱਕੀ ਸੀ। ਅੱਜ ਉਹਦੀ ਬਿਲਡਿੰਗ ਜ਼ਿਲ੍ਹੇ ਵਿੱਚੋਂ ਸਭ ਤੋਂ ਇੱਕ ਨੰਬਰ ਦੀ ਬਿਲਡਿੰਗ ਹੈ। ਔਰ ਸੀਨੀਅਰ ਸੈਕੰਡਰੀ ਸਕੂਲ ਕੈਰੋਂ ਜਿਹੜਾ ਸੀ, ਉਹਦੀ ਬਿਲਡਿੰਗ ਢੱਠ ਚੁੱਕੀ ਸੀ, ਅਸੀਂ ਸਾਰੀ ਬਿਲਡਿੰਗ ਨਵੀਂ ਬਣਾਈ ਹੈ। ਔਰ ਇਹਦੇ ਕਰਕੇ ਅੱਜ ਮਤਲਬ ਕਿ ਦੇਖੋ, ਮੈਂ ਇੱਕ ਕਹਿਣਾ ਚਾਹੁੰਦਾ ਕਿ ਬਹੁਤ ਸਾਰੇ ਸਕੂਲਾਂ ਦੇ ਵਿੱਚ ਸਾਡੇ ਹਲਕੇ ਦੇ ਬਹੁਤ ਸਾਰੇ ਕਮਰਿਆਂ ਦੇ ਵਿੱਚ ਏਸੀ ਫਿੱਟ ਕੀਤੇ। ਔਰ ਸਾਡਾ ਇੱਕ ਕਿੜੀਆਂ ਪਿੰਡ ਆ ਜਿਹੜਾ ਬਿਲਕੁਲ ਢਾਈ ਕੰਢੇ ਦਰਿਆ ਦੇ ਕੰਢੇ ਤੇ, ਉੱਥੇ ਚਾਰ ਕਲਾਸਾਂ, ਚਾਰ ਕਮਰੇ ਨੇ, ਚਾਰੇ ਕਮਰਿਆਂ ਵਿੱਚ ਏਸੀ ਫਿੱਟ ਨੇ। ਮਤਲਬ ਕਿ ਐਸਾ ਮਾਹੌਲ ਦਿੱਤਾ ਗਿਆ ਤਾਂ ਕਿ ਬੱਚੇ ਪੜ੍ਹ ਸਕਣ। ਔਰ ਖਾਸ ਕਰਕੇ ਜਿਹੜੀ ਮਿਡ ਡੇ ਮੀਲ ਬਣਦਾ ਸੀ ਸਾਡੇ ਪ੍ਰਾਇਮਰੀ ਸਕੂਲਾਂ ਵਿੱਚ, ਮਿਡ ਡੇ ਮੀਲ ਦੇ ਜਿਹੜੇ ਵਰਕਰ ਸਨ, ਜਿਹੜੇ ਮਿਡ ਡੇ ਮੀਲ ਬਣਾਉਂਦੇ ਸਨ, ਉਹਨਾਂ ਦੀਆਂ ਤਨਖਾਹਾਂ ਵਿੱਚ ਤਿੰਨ ਵਾਰੀ ਵਾਧਾ ਕੀਤਾ ਗਿਆ ਕਾਂਗਰਸ ਸਰਕਾਰ ਨੇ। ਔਰ ਮੈਂ ਕਹਿਣਾ ਚਾਹੁੰਦਾ ਕਿ ਦੇਖੋ, ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ। ਮੈਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਬੜੀ ਵਾਰੀ ਬੋਲਦਿਆਂ ਵੇਖਿਆ ਹੈ, ਅਸੀਂ ਜੀ ਮਿਡ ਡੇ ਮੀਲ 'ਚ ਹੁਣ ਕੇਲੇ ਵੀ ਦਿਆ ਕਰਾਂਗੇ, ਸੰਤਰੇ ਵੀ ਦਿਆ ਕਰਾਂਗੇ, ਫਲਾਣਾ ਵੀ ਦਿਆ ਕਰਾਂਗੇ। ਪਰ ਅੱਜ ਤੱਕ ਜਿਹੜੇ ਵਰਕਰ ਮਿਡ ਡੇ ਮੀਲ ਬਣਾਉਂਦੇ ਨੇ ਸਕੂਲਾਂ ਦੇ ਵਿੱਚ, ਉਹਨਾਂ ਦੀ ਤਨਖਾਹ ਦੇ ਵਿੱਚ ਮੌਜੂਦਾ ਕ੍ਰਾਂਤੀਕਾਰੀ ਸਰਕਾਰ ਨੇ 1 ਰੁਪਈਆ ਵੀ ਵਾਧਾ ਨਹੀਂ ਕੀਤਾ। ਔਰ ਉਹਨਾਂ ਨੂੰ ਬਕਾਇਦਾ ਤੌਰ ਤੇ ਉਹਨਾਂ ਦੀ ਫੂਡ ਕੁਆਲਿਟੀ ਨਾਲ ਕਦੇ ਕੰਪਰੋਮਾਈਜ਼ ਕਾਂਗਰਸ ਨੇ ਨਹੀਂ ਕਰਨ ਦਿੱਤਾ। ਸੋ ਉੱਥੇ ਬੱਚੇ ਖਾਣਾ ਵੀ ਮਿਲਦਾ ਸੀ, ਪੜ੍ਹਾਈ ਵੀ ਮਿਲਦੀ ਸੀ ਔਰ ਸਾਡੇ ਬਹੁਤ ਸਾਰੇ ਟੀਚਰ ਜ਼ੀਰੋ ਆਵਰ ਵੀ ਲਾਉਂਦੇ ਸੀ। ਔਰ ਮੈਂ ਜਿਹੜੇ ਜਿਹੜੇ ਅਧਿਆਪਕਾਂ ਨੇ ਸਾਡੇ ਹਲਕੇ ਦੇ ਵਿੱਚ ਸਮਾਰਟ ਸਕੂਲ ਬਣਾਉਣ ਵਾਸਤੇ ਭੂਮਿਕਾ ਨਿਭਾਈ ਸੀ, ਮੈਂ ਉਹਨਾਂ ਨੂੰ ਸਾਰਿਆਂ ਨੂੰ ਇਕੱਠਿਆਂ ਕਰਕੇ ਕਾਂਗਰਸ ਸਰਕਾਰ ਵੇਲੇ ਸਨਮਾਨਿਤ ਵੀ ਕੀਤਾ ਸੀ। ਔਰ ਇਸ ਦੇ ਇਲਾਵਾ ਮੈਂ ਬੇਨਤੀ ਕਰਨਾ ਚਾਹੁੰਦਾ, ਇਹ ਸਾਰਾ ਕੁਝ ਮੈਂ ਦੱਸਿਆ ਹੈ ਜਿਹੜੀ ਅਸਲ ਦੇ ਵਿੱਚ ਸਿੱਖਿਆ ਕ੍ਰਾਂਤੀ ਹੈ। ਔਰ ਇਹਦੇ ਨਾਲ ਨਾਲ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਹਲਕੇ ਦੇ ਕੈਰੋਂ ਪਿੰਡ ਦੇ ਵਿੱਚ ਤੇ ਸਰਹਾਲੀ ਪਿੰਡ ਦੇ ਵਿੱਚ ਦੋ ਜੇਬੀਟੀ ਉੱਥੇ ਸੈਂਟਰ ਚੱਲਦੇ ਸਨ। ਬਹੁਤ ਸਾਰੇ ਸਾਡੇ ਇਲਾਕੇ ਦੇ ਜਿਹੜੇ ਸਾਡੀਆਂ ਮਾਤਾਵਾਂ, ਸਾਡੇ ਬਜ਼ੁਰਗ ਸਨ, ਉਹਨਾਂ ਨੇ ਜੇਬੀਟੀ ਕਰਕੇ ਸਾਡੇ ਇਲਾਕੇ ਵਿੱਚ ਸਰਵਿਸ ਕੀਤੀ। ਔਰ ਉਹ ਜੇਬੀਟੀ ਸੈਂਟਰ 1973 ਵਿੱਚ ਬੰਦ ਹੋ ਗਏ। ਉਹ 73 ਵਿੱਚ ਬੰਦ ਹੋ ਕੇ ਉਹ ਜੇਬੀਟੀ ਸੈਂਟਰ ਡਾਈਟ ਬਣ ਕੇ ਅੰਮ੍ਰਿਤਸਰ ਵੇਰਕੇ ਚਲੇ ਗਏ। ਸਾਡਾ ਇਲਾਕੇ ਦੇ ਵਿੱਚ ਨੌਜਵਾਨ ਜਿਹੜੇ ਸੀ, ਉਹਨਾਂ ਨੂੰ ਬਹੁਤ ਵੱਡੇ ਘਾਟੇ ਦਾ ਸਾਹਮਣਾ ਕਰਨਾ ਪਿਆ। ਔਰ ਮੈਂ ਵੇਖਦਾ ਹੁੰਦਾ ਸੀ ਕਿ ਸਾਡੇ ਐਲੀਮੈਂਟਰੀ ਟੀਚਰਾਂ ਦੇ ਵਿੱਚ ਸਾਡੇ ਜ਼ਿਲ੍ਹੇ ਦੇ ਵਿੱਚ ਬਹੁਤ ਘੱਟ ਸੀ ਲੋਕ, ਪਰ 2006 ਦੇ ਵਿੱਚ ਜ਼ਿਲ੍ਹਾ ਬਣ ਗਿਆ ਤਰਨਤਾਰਨ, ਤੇ ਫਿਰ ਅਸੀਂ ਕੋਸ਼ਿਸ਼ ਕੀਤੀ ਕਿ ਜ਼ਿਲ੍ਹੇ ਦੀ ਡਾਈਟ ਵੱਖਰੀ ਬਣਨੀ ਚਾਹੀਦੀ ਹੈ। ਔਰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਕਾਂਗਰਸ ਪਾਰਟੀ ਨੇ, ਸਰਕਾਰ ਨੇ ਫਿਰ ਕ੍ਰਾਂਤੀਕਾਰੀ ਕਦਮ ਪੁੱਟਿਆ ਕਿ ਜ਼ਿਲ੍ਹੇ ਦੀ ਡਾਈਟ ਅਸੀਂ ਕੈਰੋਂ ਪਿੰਡ ਵਿੱਚ ਬਣਾਈ, 5 ਕਿੱਲੇ ਥਾਂ ਦਿੱਤੀ, 5 ਕਰੋੜ ਦਾ ਪ੍ਰੋਜੈਕਟ ਲਿਆਂਦਾ ਔਰ ਉਹਦੇ ਵਿੱਚ ਇੱਕ ਬੜੀ ਸ਼ਾਨਦਾਰ ਬਿਲਡਿੰਗ ਬਣੀ। ਜਿਹੜੇ ਮੈਂ ਕਹਿਣਾ ਚਾਹੁੰਦਾ ਹਾਂ ਕਿ ਜਿਹੜੇ ਅੱਜ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਆ, ਮੈਂ ਸਿੱਖਿਆ ਮੰਤਰੀ ਤੇ ਬਹੁਤ ਸਾਰੇ ਲੋਕਾਂ ਨੂੰ ਮਿਲ ਕੇ ਵੀ ਤੇ ਲੈਟਰਾਂ ਪਾ ਪਾ ਕੇ ਵੀ ਬੇਨਤੀ ਕੀਤੀ ਕਿ ਜਿਹੜੀ ਡਾਈਟ ਦੀ ਬਿਲਡਿੰਗ ਮੇਰੇ ਖਿਆਲ ਦੇ ਵਿੱਚ ਪੰਜਾਬ ਦੀਆਂ ਸਾਰੀਆਂ ਬਿਲਡਿੰਗਾਂ ਨਾਲੋਂ ਸ਼ਾਨਦਾਰ ਬਣੀ ਹੈ, ਵੀ ਉਹਨੂੰ ਘੱਟੋ ਘੱਟ ਆਕੂਪਾਈ ਕਰੋ, ਉਹਨੂੰ ਆਪਣੇ ਕਬਜ਼ੇ ਵਿੱਚ ਲਵੋ, ਉੱਥੇ ਨਵਾਂ ਸੈਸ਼ਨ ਸ਼ੁਰੂ ਕਰੋ। ਪਰ ਅੱਜ ਦੁੱਖ ਦੀ ਗੱਲ ਹੈ ਕਿ ਅੱਜ ਤੱਕ ਉੱਥੇ ਸੈਸ਼ਨ ਨਹੀਂ ਸ਼ੁਰੂ ਕੀਤਾ ਗਿਆ। ਇਹ ਸਿੱਖਿਆ ਕ੍ਰਾਂਤੀ ਹੈ। ਔਰ ਹੋਰ ਮੈਂ ਇਹਦੇ ਨਾਲ ਗੱਲ ਕਰਨਾ ਚਾਹੁੰਦਾ ਕਿ ਸਾਡੇ ਇਲਾਕੇ ਦੇ ਵਿੱਚ ਪੜ੍ਹਾਈ ਦਾ ਬਹੁਤ ਬੁਰਾ ਹਾਲ ਸੀ ਪਿਛਲੇ ਸਮੇਂ ਦੇ ਵਿੱਚ। ਸਾਡੇ ਲੋਕਾਂ ਨੂੰ ਅੱਤਵਾਦ ਦੀ ਮਾਰ ਪਈ, ਇੱਥੇ ਆਰਥਿਕ ਤੌਰ ਤੇ ਮਾਰ ਪਈ, ਇੱਥੇ ਨਸ਼ੇ ਦੀ ਮਾਰ ਪਈ। ਬਹੁਤ ਸਾਰੇ ਲੋਕਾਂ ਨੇ ਫੈਸਲਾ ਕਰ ਲਿਆ ਕਿ ਪਲੱਸ 2 ਤੋਂ ਬਾਅਦ ਬੱਚਿਆਂ ਨੂੰ ਬਾਹਰ ਭੇਜਦੇ ਰਹੋ, ਔਰ ਉਹ ਜਦੋਂ ਬਾਹਰ ਚਲੇ ਗਏ ਤੇ ਬਹੁਤ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਇਸ ਕਰਕੇ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ 400 ਸਾਲਾ ਪ੍ਰਕਾਸ਼ ਦਿਹਾੜੇ ਤੇ ਗੁਰੂ ਤੇਗ ਬਹਾਦਰ ਸਟੇਟ ਲਾਅ ਯੂਨੀਵਰਸਿਟੀ ਉਹਦੇ ਵਾਸਤੇ 25 ਏਕੜ ਥਾਂ ਮੁਹੱਈਆ ਕਰਾਈ ਕੈਰੋਂ ਪਿੰਡ ਦੇ ਵਿੱਚ। 280 ਕਰੋੜ ਦਾ ਕਾਂਗਰਸ ਸਰਕਾਰ ਵੇਲੇ ਪ੍ਰੋਜੈਕਟ ਬਣਿਆ ਔਰ ਉਸ ਵੇਲੇ ਕਾਂਗਰਸ ਸਰਕਾਰ ਵੇਲੇ ਐਕਟ ਪਾਸ ਹੋਇਆ ਵਿਧਾਨ ਸਭਾ ਦੇ ਵਿੱਚ ਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਤੇ ਲਾਅ ਯੂਨੀਵਰਸਿਟੀ ਬਣੇਗੀ ਔਰ ਲੋਕਾਂ ਨੂੰ ਬੜੀਆਂ ਵੱਡੀਆਂ ਆਸਾਂ ਉਮੀਦਾਂ ਜਾਗੀਆਂ। ਔਰ ਮੈਂ ਸਮਝਦਾ ਕਿ ਅਸਲ ਤੌਰ ਤੇ ਜੇ ਕੋਈ ਸਿੱਖਿਆ ਕ੍ਰਾਂਤੀ ਸੀ, ਉਹ ਸਿੱਖਿਆ ਕ੍ਰਾਂਤੀ ਸੀ ਕਿ ਜਿਹੜੇ ਬੱਚੇ ਸਾਡੇ ਕਦੇ ਗੰਗਾ ਨਗਰ ਜਾ ਕੇ, ਕਦੇ ਲਖਨਊ ਜਾ ਕੇ, ਕਦੇ ਦਿੱਲੀ ਜਾ ਕੇ, ਕਦੇ ਅੰਮ੍ਰਿਤਸਰ ਜਾ ਕੇ ਲਾਅ ਕਰਦੇ ਸਨ, ਉਹਨਾਂ ਨੂੰ ਘਰ ਬੈਠਿਆਂ ਅਸੀਂ ਲਾਅ ਕਰਨ ਦੀ ਫੈਸਿਲਿਟੀ ਦਿੱਤੀ ਔਰ ਉਹ ਵੀ ਸਟੇਟ ਯੂਨੀਵਰਸਿਟੀ, ਜਿੱਥੇ ਫੀਸ ਨਾ ਮਾਤਰ ਹੋਣੀ ਸੀ ਔਰ ਜਿੱਥੇ ਮਤਲਬ ਕਿ ਗਰੀਬ ਪਰਿਵਾਰਾਂ ਦੇ ਬੱਚੇ ਇੱਕ ਹਿਸਾਬ ਨਾਲ ਮੁਫਤ ਪੜ੍ਹ ਸਕਦੇ ਸਨ। ਔਰ ਇਹ ਸਰਕਾਰ ਨੇ ਉਹਦਾ ਵੀ ਕਦੇ ਕੋਈ ਫਾਇਦਾ ਨਾ ਉਠਾਇਆ। ਮੈਨੂੰ ਦੁੱਖ ਨਾਲ ਕਹਿਣਾ ਪੈਂਦਾ ਕਿ ਅੱਜ, ਹੈਂ ਜੀ, ਨਹੀਂ ਜੀ, ਨਹੀਂ ਚੱਲਣੀ ਕਿੱਥੋਂ ਸੀ। ਮੈਂ ਇੱਥੇ ਪਿਛਲੀ ਵਾਰੀ ਵੇਂਹਦਾ ਰਿਹਾ ਕਿ ਮਨੀਸ਼ ਸਿਸੋਦੀਆ ਜੀ, ਜਿਨ੍ਹਾਂ ਕੋਲ ਐਜੂਕੇਸ਼ਨ ਡਿਪਾਰਟਮੈਂਟ ਵੀ ਸੀ ਦਿੱਲੀ ਸਰਕਾਰ ਦੇ ਵਿੱਚ, ਜਿਹੜੇ ਡਿਪਟੀ ਮੁੱਖ ਮੰਤਰੀ ਵੀ ਸਨ, ਉਹ ਖੈਰ ਹੁਣ ਨਹੀਂ ਜਿੱਤ ਸਕੇ, ਉਹ ਆਣ ਕੇ ਪੰਜਾਬ ਦੇ ਵਿੱਚ ਐਜੂਕੇਸ਼ਨ ਅੰਬੈਸਡਰ ਬਣੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ। ਉਹਨਾਂ ਨੇ, ਹਰਜੋਤ ਸਿੰਘ ਬੈਂਸ ਨੇ ਸਾਡੇ ਜ਼ਿਲ੍ਹੇ ਦੇ ਵਿੱਚ ਬੜੇ ਚੱਕਰ ਮਾਰੇ, ਪਰ ਉਹਨਾਂ ਨੇ ਕਦੇ ਕੋਸ਼ਿਸ਼ ਨਹੀਂ ਕੀਤੀ ਕਿ ਗੁਰੂ ਤੇਗ ਬਹਾਦਰ ਲਾਅ ਯੂਨੀਵਰਸਿਟੀ ਜਿੱਥੇ ਬਣ ਰਹੀ ਹੈ, ਉੱਥੇ ਵੀ ਚੱਕਰ ਮਾਰੀਏ। ਉਹ ਕੀ ਗੱਲ ਸਿੱਖਿਆ ਕ੍ਰਾਂਤੀ ਦਾ ਹਿੱਸਾ ਨਹੀਂ ਸੀ? ਜੇ ਇਹਨਾਂ ਨੂੰ, ਮੈਂ ਕਹਿੰਦਾ ਕਿ ਜੇ ਇਹਨਾਂ ਨੂੰ ਬਹੁਤ ਸ਼ੌਂਕ ਆ ਆਪਣੇ ਪੱਥਰ ਲਾਉਣ ਦੇ, ਸਾਡੇ ਪੱਥਰ ਤੋੜਨ ਦੇ, ਸਾਡੇ ਇਲਾਕੇ 'ਚ ਬਹੁਤ ਸਾਰੇ ਪੱਥਰ ਤੋੜੇ ਗਏ, ਮੈਨੂੰ ਕੋਈ ਇਤਰਾਜ਼ ਨਹੀਂ। ਮੈਂ ਇੱਕ ਬੇਨਤੀ ਕਰਦਾ, ਜੇ ਪੱਥਰਾਂ ਦਾ ਸ਼ੌਂਕ ਹੈ ਤੇ ਉਸ ਯੂਨੀਵਰਸਿਟੀ ਦੇ ਕੈਂਪਸ ਜਿਹੜੀ ਬਣ ਰਹੀ ਹੈ, ਜਿਹਨੂੰ ਤੁਸੀਂ ਰੋਕ ਦਿੱਤਾ ਹੈ, ਜਿਹਨੂੰ ਗ੍ਰਾਂਟ ਦੇਣੀ ਬੰਦ ਕਰਤੀ ਹੈ, ਪੈਸੇ ਦੇਣੇ ਬੰਦ ਕਰਤੇ, ਯਾਰ ਉਹ ਉੱਥੇ ਸਾਡੇ ਪੱਥਰ ਤੋੜ ਦਿਓ, ਤੁਸੀਂ ਆਪਣੇ ਪੱਥਰ ਲਾਓ, ਪਰ ਉਹ ਕੰਮ ਤਾਂ ਸ਼ੁਰੂ ਕਰੋ। ਸਾਡੇ ਬੱਚਿਆਂ ਦਾ ਭਵਿੱਖ ਆ, ਸਾਡੇ ਬੱਚਿਆਂ ਨੇ ਘਰੋਂ ਜਾ ਕੇ ਤੇ ਘਰ ਪੜ੍ਹ ਕੇ ਵਾਪਸ ਆ ਜਾਣਾ, ਰੋਟੀ ਖਾ ਕੇ ਜਾਣਾ, ਰੋਟੀ ਖਾ ਕੇ ਵਾਪਸ ਆ ਜਾਣਗੇ। ਇਸ ਕਰਕੇ ਇਹ ਇੱਕ ਬੜਾ ਵੱਡਾ ਅਜੂਬਾ ਬਹਾਨਾ ਸੀ। ਮੈਂ ਸਮਝਦਾ ਕਿ ਜੇ ਸਾਡੇ ਪੱਟੀ ਹਲਕੇ ਵਿੱਚ ਜਿਸ ਦਿਨ ਇਸ ਯੂਨੀਵਰਸਿਟੀ ਦੇ ਨਾਂ ਤੇ 280 ਕਰੋੜ ਰੁਪਈਆ ਲੱਗ ਗਿਆ, ਉਸ ਦਿਨ ਸਾਡੇ ਇਸ ਇਲਾਕੇ ਦਾ ਸਰਬਪੱਖੀ ਵਿਕਾਸ ਹੋਣਾ ਸੀ, ਪਰ ਉਸ ਗੱਲ ਵੱਲ ਕੋਈ ਧਿਆਨ ਨਹੀਂ। ਔਰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਕ੍ਰਾਂਤੀ ਕਾਂਗਰਸ ਲੈ ਕੇ ਆਈ ਸੀ ਔਰ ਇਸ ਹਲਕੇ ਦੇ ਵਿੱਚ, ਇਸ ਇਲਾਕੇ ਦੇ ਵਿੱਚ ਕ੍ਰਾਂਤੀ ਨੂੰ ਜਨਮ ਕਾਂਗਰਸ ਨੇ ਦਿੱਤਾ, ਸਿੱਖਿਆ ਕ੍ਰਾਂਤੀ ਨੂੰ। ਔਰ ਉਹ ਜਿਹੜੇ ਕ੍ਰਾਂਤੀ ਨੂੰ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਆ, ਸਿੱਖਿਆ ਕ੍ਰਾਂਤੀ ਨਹੀਂ ਲੈ ਕੇ ਆਏ। ਮੌਜੂਦਾ ਸਰਕਾਰ ਵਾਲਿਆਂ ਨੇ ਸਿੱਖਿਆ ਕ੍ਰਾਂਤੀ ਨੂੰ ਆਉਂਦੀ ਆਉਂਦੀ ਨੂੰ ਬ੍ਰੇਕਾਂ ਲਾਈਆਂ ਨੇ ਔਰ ਉਹਨੂੰ ਬ੍ਰੇਕਾਂ ਲਾ ਕੇ ਪਿਛਾਂਹ ਧੱਕਿਆ ਹੈ। ਔਰ ਆਹ ਜਿਹੜੇ ਦੇਖੋ, ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਬਾਥਰੂਮਾਂ ਦੇ ਉਦਘਾਟਨ ਕਰਕੇ, ਚਾਰ ਦੀਵਾਰੀਆਂ ਦੇ ਉਦਘਾਟਨ ਕਰਕੇ, ਕਮਰਿਆਂ ਦਾ ਉਦਘਾਟਨ ਕਰਕੇ ਕੋਈ ਸਿੱਖਿਆ ਕ੍ਰਾਂਤੀ ਨਹੀਂ ਆ ਸਕਦੀ। ਇਹ ਰੂਟੀਨ ਦੇ ਰਿਪੇਅਰ ਵਰਕ ਹੈ ਜਿਹੜੀਆਂ ਸਰਕਾਰਾਂ ਨੇ ਕਰਾਉਣੇ ਹੁੰਦੇ ਆ। ਸੋ ਮੈਂ ਇੱਕ ਤੁਹਾਡੇ ਨਾਲ ਬਿਲਕੁਲ ਸਪਸ਼ਟ ਕਰਦਾ ਹਾਂ ਕਿ ਜਦੋਂ ਕੱਲ੍ਹ ਨੂੰ ਸਰਕਾਰ ਬਦਲੇਗੀ, ਕਾਂਗਰਸ ਨੂੰ ਅਗਰ ਜੇ ਮੌਕਾ ਮਿਲਦਾ ਹੈ ਤੇ ਅਸੀਂ ਇਸ ਹਲਕੇ ਦੇ ਵਿੱਚ ਸਿੱਖਿਆ ਕ੍ਰਾਂਤੀ ਅਸਲ 'ਚ ਲੈ ਕੇ ਆਵਾਂਗੇ, ਯੂਨੀਵਰਸਿਟੀ ਵੀ ਕੰਪਲੀਟ ਕਰਾਵਾਂਗੇ ਔਰ ਜਿਹੜੀ ਸਾਡੀ ਡਾਈਟ ਬਣੀ ਹੈ ਉਹਦਾ ਵੀ ਸਾਰਾ ਆਕੂਪਾਈ ਕਰਕੇ ਉੱਤੇ ਸੈਸ਼ਨ ਸ਼ੁਰੂ ਕਰਾਵਾਂਗੇ, ਤਾਂ ਕਿ ਸਾਡੇ ਬੱਚੇ ਜਿਹੜੇ ਆ ਉਹ ਡਾਈਟ ਈਟੀਟੀ ਕਰ ਸਕਣ, ਨਾਲ ਦੀ ਨਾਲ ਲਾਅ ਦੀਆਂ ਕਲਾਸਾਂ ਕਰ ਸਕਣ, ਕੋਈ ਵਕੀਲ ਬਣੇ, ਕੋਈ ਜੱਜ ਬਣੇ। ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਬੇਸ਼ੱਕ ਇਹਨਾਂ ਨੇ ਕੰਸਟਰਕਸ਼ਨ ਬੰਦ ਕਰ ਦਿੱਤੀ, ਪਰ ਅੱਜ ਵੀ ਸਾਡੀਆਂ ਲਾਅ ਦੀਆਂ ਕਲਾਸਾਂ ਜਿਹੜੀਆਂ ਨੇ, ਐਡਮਿਸ਼ਨਾਂ ਜਿਹੜੇ ਕੈਰੋਂ ਵਾਲੀ ਯੂਨੀਵਰਸਿਟੀ ਦੇ ਨਾਂ ਤੇ ਅੱਜ ਵੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਕੈਂਪਸ ਵਿੱਚ ਹੋ ਰਹੀਆਂ ਨੇ, ਕਿਉਂਕਿ ਕਾਂਗਰਸ ਸਰਕਾਰ ਨੇ ਜਦੋਂ ਬਿਲਡਿੰਗ ਜਦੋਂ ਨੀਂਹ ਪੱਥਰ ਰੱਖਿਆ ਸੀ, ਉਸ ਵੇਲੇ ਹੀ ਉਹਨਾਂ ਦੀਆਂ ਕਲਾਸਾਂ ਦਾਖਲੇ ਸ਼ੁਰੂ ਕੀਤੇ ਸਨ, ਜਿਹੜੇ ਅੱਜ ਬਾਦਸਤੂਰ ਚੱਲ ਰਿਹਾ। ਔਰ ਜੇ ਕਿਤੇ ਬਿਲਡਿੰਗ ਬਣ ਜਾਵੇ, ਮੈਂ ਸਮਝਦਾ ਕਿ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਸਕਦੀ ਹੈ। ਸੋ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਕੰਮ ਕਰੋ, ਜੁਗ ਜੁਗ ਕਰੋ, ਚੰਗੇ ਕੰਮ ਕਰੋ, ਕ੍ਰਾਂਤੀ ਲੈ ਕੇ ਆਓ। ਜਿਹੜੀਆਂ ਪਹਿਲਾਂ ਇਨਕਲਾਬ ਦੀਆਂ ਗੱਲਾਂ ਕੀਤੀਆਂ ਸੀ, ਉਹ ਵੀ ਲੋਕਾਂ ਨੂੰ ਪਤਾ ਲੱਗਾ ਕਿ ਅਖੌਤੀ ਗੱਲਾਂ ਸੀ, ਉਹਦੇ ਵਿੱਚੋਂ ਕੁਝ ਨਹੀਂ ਨਿਕਲਿਆ। ਤੇ ਜਿਹੜੀ ਅੱਜ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਆ, ਇਹ ਵੀ ਅਖੌਤੀ ਗੱਲਾਂ ਨੇ, ਇਹਦੇ ਵਿੱਚ ਕੁਝ ਨਹੀਂ ਨਿਕਲਣਾ। ਸੋ ਮੈਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਦਾ ਅਸਲੀ ਚਿਹਰਾ ਪਹਿਚਾਣੋ, ਇਹਨਾਂ ਨੂੰ ਪਤਾ ਹੀ ਕੋਈ ਨਹੀਂ। ਔਰ ਮੈਂ ਖਾਸ ਕਰਕੇ ਕਹਿਣਾ ਚਾਹੁੰਦਾ ਆਪਣੇ ਇਸ ਜ਼ਿਲ੍ਹੇ ਦੇ ਵਿਧਾਇਕਾਂ ਨੂੰ, ਮੰਤਰੀਆਂ ਨੂੰ, ਇਹਨਾਂ ਨੂੰ ਪਤਾ ਹੀ ਕੋਈ ਨਹੀਂ ਕਿ ਜਿਹੜੇ ਪ੍ਰੋਜੈਕਟ ਬਣਾ ਕੇ ਚੰਡੀਗੜ੍ਹ ਤੋਂ, ਦਿੱਲੀ ਤੋਂ ਭੇਜ ਦਿੰਦੇ ਨੇ, ਉਹਨਾਂ ਨੂੰ ਇੰਪਲੀਮੈਂਟ ਕਰਨ ਵਾਸਤੇ ਭੱਜ ਤੁਰਦੇ ਨੇ। ਜਦੋਂ ਇਹਨਾਂ ਨੂੰ ਕੋਈ ਸਵਾਲ ਪੁੱਛਦਾ, ਉਹਦਾ ਜਵਾਬ ਕੋਈ ਨਹੀਂ ਆਉਂਦਾ। ਸੋ ਇਸ ਕਰਕੇ ਮੈਂ ਕਲੀਅਰ ਕਰਦਾ ਹਾਂ ਕਿ ਇਹ ਸਿੱਖਿਆ ਕ੍ਰਾਂਤੀ ਨਹੀਂ, ਇਹ ਲੋਕਾਂ ਦੀਆਂ ਅੱਖਾਂ ਵਿੱਚ ਘੱਟਾ ਪਾਉਣ ਵਾਲੀ ਗੱਲ ਹੈ, ਇਸ ਤੋਂ ਇਲਾਵਾ ਕੁਝ ਨਹੀਂ।